ਇਹ ਮਹੰਤ ਜਿਹੜੇ ਬਣੇ ਆ ਜੀ, ਇਹ 2015 ਦੇ ਵਿੱਚ ਇਹਨਾਂ ਨੂੰ ਗੱਦੀ ਦਿੱਤੀ ਸੀ। ਮਹਾਤਮਾ ਮੁਨੀ ਇਹਨਾਂ ਦਾ ਨਾਮ ਆ ਜੀ, ਤੇ ਆਹ ਮਹੰਤ ਵਾ ਜੀ। ਤੇ ਇਹਨਾਂ ਦਾ ਵਿਵਾਦ ਹੁਣ ਸ਼ੁਰੂ ਹੋਇਆ ਆਪਣੇ ਅਪ੍ਰੈਲ ਮਹੀਨੇ ਦੇ ਵਿੱਚੋਂ, ਹਨੇ। ਇਹਨਾਂ ਨੇ ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਾ ਜੀ। ਇੱਕ ਇਹਨਾਂ ਨੇ ਨਾ ਇਹ ਬਹੁਤ ਮਹਿੰਗੇ, ਜਿੱਦਾਂ ਸਾਧੂ ਜਿਹੜੇ ਹੁੰਦੇ, ਸਾਧੂਆਂ ਦਾ ਤਾਂ ਮਤਲਬ ਇਹ ਹੁੰਦਾ ਵੀ ਉਹਨਾਂ ਨੇ ਸਮਾਜ ਲਈ ਸਾਰਾ ਕੁਝ ਕਰਦਾ, ਹਨੇ ਜੀ, ਡੇਰਾ ਜਿਹੜਾ ਸੰਗਤ ਦਾ ਹੁੰਦਾ। ਇਹਨਾਂ ਨੇ ਇੱਕ ਤਾਂ ਪਹਿਲਾਂ ਉੱਥੇ ਇੱਕ ਕੋਠੀ ਬਹੁਤ ਤਕੜੀ ਬਣਾਈ ਡੇਰੇ ਦੇ ਲਾਗੇ, 3, 3.5 ਕਰੋੜ ਲਾ ਕੇ, ਤੇ ਬਹੁਤ ਵਧੀਆ ਕਹਿੰਦੇ ਕੋਠੀ ਬਣਾਈ। ਜੇ ਸੰਗਤ ਪੁੱਛਦੀ ਸੀ, ਉਹ ਕਹਿੰਦੇ ਹੁੰਦੇ ਸੀ ਬਾਹਰੋਂ NRI ਕੋਈ ਆ, ਉਹ ਸੇਵਾ ਕਰਵਾ ਰਹੇ ਆ, ਵੀ ਭੁਲੇਖੇ 'ਚ ਰੱਖਿਆ। ਫਿਰ ਇਹਨਾਂ ਨੇ ਕਿਸੇ ਨੂੰ ਜਿੱਦਾਂ ਪਤਾ ਨਹੀਂ ਸੀਗਾ ਲੱਗਾ ਵੀ ਬਹੁਤ ਗੁਪਤ ਤਰੀਕੇ ਨਾਲ ਲਾਗਲੇ ਪਿੰਡ ਹੀ ਵਿਆਹ ਕਰਵਾ ਲਿਆ ਜੀ। ਤੇ ਜਦੋਂ ਵਿਆਹ ਕਰਵਾਇਆ ਤਾਂ ਉਦੋਂ ਬਾਅਦ ਵਿੱਚ ਫਿਰ ਥੋੜ੍ਹਾ ਜਿਹਾ ਲੋਕਾਂ ਨੂੰ ਪਤਾ ਲੱਗਣ ਲੱਗਾ, ਸਾਨੂੰ ਵੀ ਇੱਥੇ ਫੋਨ ਆਏ। ਸਾਡਾ ਪਿੰਡ ਬਹੁਤ ਛੋਟਾ ਜਿਹਾ ਜੀ ਤੇ ਬਹੁਤ ਜ਼ਿਆਦਾ ਪਰਿਵਾਰ ਬਾਹਰ ਹੀ ਆ, ਪਿੰਡ ਦੇ ਵਿੱਚ ਬਹੁਤ ਥੋੜ੍ਹੇ ਘਰ ਹੀ ਆ ਜਿਹੜੇ ਉੱਥੇ ਹੁਣ ਰਹਿ ਗਏ ਆ, ਹਨੇ, ਆਬਾਦੀ ਵੀ ਘੱਟ ਹੀ ਆ। ਫਿਰ ਜਦੋਂ ਉੱਥੇ ਗੱਲਬਾਤ ਚੱਲੀ ਇਹਦੀ ਤੇ ਅਸੀਂ ਇੱਥੇ WhatsApp group ਬਣਾਇਆ, ਵੀ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਸਾਨੂੰ ਉਦਾਸੀਨ ਧਰਮ ਦੀ ਜਿਹੜੀ ਆਪਣੀ ਮਰਿਆਦਾ ਵਾ ਉਹ ਸਮਝਾਓ, ਹਨਾ ਜੀ। ਤੇ ਉਹਦੇ ਬਾਰੇ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਲੱਗ ਪਏ ਵੀ ਕੀ ਆ। ਦੂਸਰੀ ਇਹ ਸੀਗਾ ਵੀ ਜਿਹੜੇ ਇਹ ਇਹਨਾਂ ਨੇ ਜਿੱਦਾਂ ਜਦੋਂ ਵਿਆਹ ਕਰਵਾਉਣ ਤੋਂ ਬਾਅਦ ਵਿੱਚ ਤੇ ਇਹ ਉਸੇ ਡੇਰੇ ਦੀ ਗੱਦੀ ਤੇ ਜਿੱਦਾਂ ਵੀ ਹਾਲੇ ਵੀ ਆਪਣੇ ਆਪ ਨੂੰ ਰਹਿੰਦੇ ਆ। ਤੇ ਸਾਡੇ ਉੱਥੇ ਲੋਕਾਂ ਦੀ ਸੰਗਤ ਸਾਰੀ ਦੇ ਵਿੱਚ ਇਹ ਵਿਦਰੋਹ, ਜਿੱਦਾਂ ਵੀ ਇਸ ਗੱਲ ਨੂੰ ਚੰਗਾ ਨਹੀਂ ਸਮਝਿਆ। ਉਹਨਾਂ ਨੂੰ ਸੀ ਵੀ ਜੇ ਤੁਸੀਂ ਵਿਆਹ ਕਰਵਾਉਣਾ, ਆਪਣਾ ਪਰਿਵਾਰ ਲੈ ਕੇ ਘਰ ਜਾਓ, ਆਪਣੀ ਕਿਰਤ ਕਮਾਈ ਨਾਲ ਆਪਣਾ ਪਰਿਵਾਰ ਪਾਲੋ ਤੇ ਇੱਥੇ ਜਿੱਦਾਂ ਪਹਿਲੇ ਮਹੰਤ ਰਹਿੰਦੇ ਸੀ ਤੁਸੀਂ ਉਸੇ ਤਰ੍ਹਾਂ ਹੀ ਰਹੋ। ਤੇ ਇਹ ਵਿਵਾਦ ਸ਼ੁਰੂ ਹੋਇਆ। ਫਿਰ ਜਦੋਂ ਇਹ ਵਿਵਾਦ ਦੇ ਨਾਲ ਸਾਨੂੰ ਫਿਰ ਬਾਅਦ ਵਿੱਚ ਪਤਾ ਲੱਗਾ, ਪਹਿਲਾਂ ਸਾਨੂੰ ਇੱਥੇ ਨਹੀਂ ਸੀ ਪਤਾ। ਫਿਰ ਸਾਨੂੰ ਜਿੱਦਾਂ ਇੰਡੀਆ ਦੇ ਉੱਤੋਂ ਹੋਰ ਬੰਦਿਆਂ ਨੇ ਵੀ ਸਾਡੇ ਨਾਲ ਕੰਟੈਕਟ ਕੀਤੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਮਹੰਤ ਦੇ ਉੱਤੇ ਆਲਰੇਡੀ ਇਹਦੇ ਹੀ ਗੁਰੂ ਦੇ ਕਤਲ ਦਾ ਪਰਚਾ ਵੀ ਦਰਜ ਆ। ਉਹ ਥਾਣਾ ਲੋਪੋਕੇ ਅੰਮ੍ਰਿਤਸਰ ਦੇ ਵਿੱਚ ਵਾ ਜੀ, 302 ਦਾ ਪਰਚਾ ਇਹਦੇ ਉੱਤੇ ਦਰਜ ਆ, ਜਿਹੜਾ ਕੇਸ ਹਾਲੇ ਹਾਈ ਕੋਰਟ ਵਿੱਚ ਚੱਲ ਰਿਹਾ। ਤੇ ਇਹਦੇ ਬਾਰੇ ਸਾਨੂੰ ਪਹਿਲਾਂ ਕੋਈ ਨਹੀਂ ਸੀ ਪਤਾ। ਇਹ ਜਦੋਂ ਹੁਣ ਆਹ ਵਿਵਾਦ ਸ਼ੁਰੂ ਹੋਇਆ ਨਾਲ ਇਹਦੇ ਸਾਨੂੰ ਪਤਾ ਲੱਗਾ ਜੀ। ਤੇ ਉਹਦਾ ਕਰਕੇ ਸੰਗਤ ਦੇ ਵਿੱਚ ਬਹੁਤ ਵਿਰੋਧ ਇਹਦਾ ਕੀਤਾ ਜਾਂਦਾ ਵਾ ਜੀ। 700, 750 ਬੰਦਾ ਸਾਡੇ WhatsApp group ਦੇ ਵਿੱਚ ਜੁੜਿਆ ਹੋਇਆ ਵਾ ਜੀ। ਤੇ ਜਿਹੜੇ ਇਹਦੇ ਬਾਰੇ ਗੱਲਾਂ ਬਾਤਾਂ ਅਸੀਂ ਕਰਦੇ ਹਾਂ ਜੀ। ਇਹਨੇ ਇਲਾਕੇ ਦੇ ਲੋਕੀ ਕਹਿ ਰਹੇ ਆ ਵੀ ਸਾਡੀਆਂ ਜਿਹੜੀਆਂ ਸੀਗੀਆਂ ਧਾਰਮਿਕ ਭਾਵਨਾਵਾਂ ਸੀ, ਉਹ ਉਹਨਾਂ ਨੂੰ ਵੀ ਠੇਸ ਪਹੁੰਚੀ ਆ। ਤੇ ਅਸੀਂ ਤੇ ਸਾਧੂਆਂ ਦੇ ਵੀ ਚਰਨ ਧੂੜੀ ਪ੍ਰਾਪਤ ਕਰਦੇ ਹੁੰਦੇ ਸੀ, ਪਰ ਇਹ ਬੰਦਾ ਜਿਹੜਾ ਵੀ ਇਹ ਤਾਂ ਸਿਰਫ ਮਾਇਆ ਵਿੱਚ ਹੀ ਗ੍ਰਸਿਆ ਗਿਆ ਹੈ ਨੀ, ਤੇ ਸਿਰਫ ਇਹਨੇ ਪੈਸਿਆਂ ਦਾ ਕਰਕੇ ਡੇਰੇ ਤੇ ਕਬਜ਼ਾ ਕਰਕੇ ਬੈਠਾ ਜ਼ਮੀਨ ਜਾਇਦਾਦ ਲਈ ਤੇ ਉੱਥੋਂ ਦੇ ਚੜ੍ਹਾਵੇ ਲਈ। ਪਹਿਲਾਂ ਭਾਜੀ ਜਦੋਂ ਅਸੀਂ ਇਹ ਗੱਲ ਸ਼ੁਰੂ ਹੀ ਕੀਤੀ ਆ ਨਾ, ਤੇ ਪਹਿਲਾਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਥ੍ਰੈਟ ਕਾਲਾਂ ਆਈਆਂ ਇੱਥੇ, ਜਿੱਦਾਂ ਵੱਖੋ ਵੱਖਰੇ ਨੰਬਰਾਂ ਤੋਂ ਗਾਲਾਂ ਕੱਢਣ ਵਾਲੀਆਂ ਜਾਂ ਜਾਨੋਂ ਮਾਰਨ ਦੀਆਂ ਧਮਕੀਆਂ ਵਾਲੀਆਂ ਮੈਸੇਜ ਆਉਂਦੇ ਰਹੇ ਵੀ ਤੁਸੀਂ ਇੰਡੀਆ ਆਓ, ਤੁਹਾਡਾ ਰਹਿਣ ਨਹੀਂ ਕੱਖ ਦੇਣਾ, ਕੁਛ ਇੱਦਾਂ ਦੇ, ਹਨਾ, ਮੈਨੂੰ ਤੇ ਮੇਰੇ ਬ੍ਰਦਰ ਨੂੰ।
ਫਿਰ ਉਸ ਤੋਂ ਬਾਅਦ ਵਿੱਚ ਇਹਨੇ ਮਹਾਤਮਾ ਮੁਨੀ ਨੇ ਮੇਰੇ ਉੱਤੇ ਇੰਡੀਆ FIR ਦਰਜ ਕਰਵਾਈ ਹੈ ਜੀ। ਤੇ ਉਹਦੇ ਵਿੱਚ ਜਿੱਦਾਂ ਫਿਰ ਲਾਇਰ ਨੂੰ ਪੁੱਛਿਆ, ਉਹ ਨਾਨ ਬੇਲੇਬਲ ਚਾਰਜਸ ਆ ਵੀ ਮੈਨੂੰ ਜੇ ਮੈਂ ਇੰਡੀਆ ਜਾਂਦਾ। ਅਸੀਂ ਉੱਦਾਂ ਜਾ ਰਹੇ ਸੀਗੇ ਵੀ ਇੰਡੀਆ, ਫਿਰ ਸਾਨੂੰ ਸੀਗਾ ਵੀ ਉੱਥੇ ਜਾ ਕੇ, ਸਾਰੇ ਪਿੰਡ ਦੇ ਲੋਕੀ ਕਹਿ ਰਹੇ ਸੀਗੇ, ਮੇਰੇ ਡੈਡੀ ਨੰਬਰਦਾਰ ਆ ਪਿੰਡ ਦੇ ਹਨੇ, ਤੇ ਸਾਨੂੰ ਲੋਕੀ ਕਹਿ ਰਹੇ ਸੀ ਵੀ ਤੁਸੀਂ ਪਿੰਡ ਆਓ। ਮੇਰੇ ਬਾਬਾ ਜੀ ਵੀ ਬਹੁਤ ਸਾਲ ਲਗਾਤਾਰ ਹੀ ਪਿੰਡ ਦੇ ਸਰਪੰਚ ਰਹੇ ਆ, ਤੇ ਉੱਥੋਂ ਲੋਕੀ ਕਹਿ ਰਹੇ ਸੀ ਵੀ ਤੁਸੀਂ ਆਓ, ਆਪਾਂ ਇਹ ਹੱਲ ਕੱਢੀਏ। ਤੇ ਅਸੀਂ ਜਿੱਦਾਂ ਮੇਰਾ ਵੀਜ਼ਾ ਇਸ਼ੂ ਹੋ ਗਿਆ ਸੀ, ਅਸੀਂ ਜਾਣਾ ਸੀਗਾ ਇੰਡੀਆ ਨੂੰ, ਤੇ ਸਾਨੂੰ ਫਿਰ ਜਿੱਦਾਂ ਪਤਾ ਲੱਗਾ ਵੀ ਇਹਨੇ FIR ਦਰਜ ਜਿਹੜੀ ਕਰਵਾਈ ਆ ਤੇ ਉਹ ਨਾਨ ਬੇਲੇਬਲ ਆ, ਮੈਨੂੰ ਏਅਰਪੋਰਟ ਤੋਂ ਹੀ ਉਹਨਾਂ ਨੇ ਅਰੈਸਟ ਕਰਵਾ ਦੇਣਾ ਹਨੇ। ਉਹਦੇ ਵਿੱਚ ਇਹਨੇ ਗਲਤ ਜਿੱਦਾਂ ਮੇਰੇ ਤੇ ਐਲੀਗੇਸ਼ਨ ਲਾਏ ਆ, ਵਿੱਚ ਕਿਹਾ ਵੀ ਮੇਰੇ ਖਾਲਿਸਤਾਨੀਆਂ ਨਾਲ ਸੰਬੰਧ ਆ, ਮੇਰੇ ਗੈਂਗਸਟਰਾਂ ਨਾਲ ਮੈਂ ਫੰਡਿੰਗ ਦਿੰਦਾ, ਗੈਂਗਸਟਰਾਂ ਨਾਲ ਸੰਬੰਧ ਆ, ਜਾਂ ਮੈਂ ਇਹਨੂੰ ਧਮਕੀਆਂ ਦਿੰਦਾ ਮਾਰਨ ਦੀਆਂ, ਜਾਂ ਮੈਂ ਇਹਨੂੰ ਫੋਨ ਕਾਲ ਕਰਦਾ। ਮੇਰੀ ਇਹਦੇ ਨਾਲ ਫੋਨ ਤੇ ਕੋਈ ਗੱਲ ਨਹੀਂ ਹੋਈ ਜਦੋਂ ਦਾ ਵਿਵਾਦ ਸ਼ੁਰੂ ਹੋਇਆ। ਅਸੀਂ ਸਿਰਫ WhatsApp group ਦੇ ਵਿੱਚ ਹੀ ਜਿੱਦਾਂ ਸਾਰੀ ਸੰਗਤ ਇਕੱਠੀ ਹੋ ਕੇ ਗੱਲਾਂ ਕਰਦੇ ਸੀਗੇ। ਇਹਦੇ ਨਾਲ ਡਾਇਰੈਕਟ ਮੇਰੀ ਕੋਈ ਵੀ ਹਾਲੇ ਤੱਕ ਗੱਲਬਾਤ ਨਹੀਂ ਹੋਈ। ਤੇ ਇਹਨੇ ਫਿਰ ਇਹ ਝੂਠਾ ਹੀ ਪਰਚਾ ਦਰਜ ਕਰਵਾਇਆ, ਤੇ ਜਿਹਦੀ ਇਨਕੁਆਰੀ ਲਈ ਫਿਰ ਬਾਅਦ ਵਿੱਚ ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਜਾ ਕੇ SSP madam ਦੇ ਜਾ ਕੇ ਦਰਖਾਸਤ ਦਿੱਤੀ ਵੀ ਇਸ ਪਰਚੇ ਦੀ ਇਨਕੁਆਰੀ ਕੀਤੀ ਜਾਵੇ। ਹੁਣ 2 ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ, ਹਾਲੇ ਤੱਕ ਉਹਨਾਂ ਨੇ ਕੋਈ ਵੀ ਸਾਨੂੰ ਇਸ ਚੀਜ਼ ਦਾ ਜਵਾਬ ਨਹੀਂ ਦਿੱਤਾ ਵੀ ਇਹ ਇਨਕੁਆਰੀ ਕਿੱਥੇ ਤੱਕ ਪਹੁੰਚੀ ਆ। ਤੇ ਮੇਰੇ ਜਿੱਦਾਂ ਵੀ ਕਿਸੇ ਨਾਲ ਵੀ, ਮੈਂ ਆਪ ਹੀ ਦੱਸਣ ਡਿਆ ਵਾਂ ਵੀ ਮੇਰੇ ਕਿਸੇ ਵੀ ਇਹੋ ਜਿਹੇ ਇਲੀਗਲ ਐਕਟੀਵਿਟੀਜ਼ ਦੇ ਵਿੱਚ ਜਾਂ ਕਦੇ ਵੀ ਮੇਰੇ ਨਹੀਂ ਮੈਂ ਸ਼ਾਮਲ ਹੋਇਆ। ਇਹ ਤਾਂ ਸਾਡਾ ਧਾਰਮਿਕ ਮੁੱਦਾ ਵਾ ਜੀ, ਵੀ ਅਸੀਂ ਸ਼ੁਰੂ ਤੋਂ ਉਸ ਡੇਰੇ ਨਾਲ ਜੁੜੇ ਹੋਏ ਆ, ਜਿਉਂ ਨਿੱਕੇ ਹੁੰਦਿਆਂ ਤੋਂ ਅਸੀਂ ਉੱਥੇ ਜਾਂਦੇ ਰਹੇ ਹਾਂ ਹਨਾ ਜੀ। ਤੇ ਹੁਣ ਉਹ ਤੇ ਜੋ ਕੁਝ ਵੀ ਹੋ ਰਿਹਾ, ਇੱਕ ਤਾਂ ਵਾ ਜੀ ਉੱਥੇ ਗੁੰਡੇ ਬਹੁਤ ਇਕੱਠੇ ਕੀਤੇ ਹੋਏ ਨੇ, ਅਸਲਿਆ ਲੈ ਕੇ ਹਨਾ, ਹਰ ਵੇਲੇ ਵੀ ਜਿੱਦਾਂ ਦਹਿਸ਼ਤ ਦਾ ਮਾਹੌਲ ਆ। ਜਿਹੜੇ ਸਾਡੇ ਪਿੰਡ ਦੀ ਸੰਗਤ ਉੱਥੇ ਡੇਰੇ ਜਾਣਾ ਚਾਹੁੰਦੀ ਆ, ਉਹਨਾਂ ਨੂੰ ਵੀ ਰੋਕਿਆ ਜਾਂਦਾ। ਫਿਰ ਉੱਥੇ ਵੀ ਲੋਕਾਂ ਨੂੰ ਬਹੁਤ ਧਮਕੀਆਂ ਦਿੰਦੇ ਆ ਜਿਹੜੇ ਉੱਥੇ ਲੋਕਲ ਲੋਕੀ ਆ ਨਾ ਜੀ, ਤੇ ਜਿਹੜੇ ਇਹਦੇ ਖਿਲਾਫ ਜਿੱਦਾਂ ਦਰਖਾਸਤ ਦੇ ਕੇ ਆਏ ਸੀ SSP madam ਦੇ, ਜਾਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਦੇ ਬਾਰੇ ਵੀ ਇੱਕ ਫੇਕ ਆਈਡੀਆਂ ਬਣਵਾ ਕੇ ਤੇ ਉਹਨਾਂ ਦੇ ਬਾਰੇ ਬਹੁਤ ਗਲਤ ਪ੍ਰਚਾਰ ਕਰਦੇ ਆ ਜੀ, ਗਲਤ ਚੀਜ਼ਾਂ ਦੱਸਣ ਡਏ ਉਹਨਾਂ ਦੇ ਪਰਿਵਾਰਾਂ ਬਾਰੇ, ਉਹਨਾਂ ਦੇ ਜਿੱਦਾਂ ਬੱਚਿਆਂ ਬਾਰੇ ਹਨੇ। ਤੇ ਦੂਸਰਾ ਵਾ ਵੀ ਉਹਨਾਂ ਦੇ ਅਗਾਂਹ ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ ਵੀ ਧਮਕੀਆਂ ਦਵਾਉਂਦੇ ਆ ਬਾਹਰੋਂ ਬੰਦਿਆਂ ਦੇ ਕੋਲੋਂ ਵੀ ਤੁਹਾਨੂੰ ਅਸੀਂ ਰਹਿਣ ਨਹੀਂ ਦੇਣਾ, ਵੀ ਪੂਰੀ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਜੀ ਇਹਨੇ। ਜਿੱਦਾਂ ਵੀ ਜ਼ਮੀਨ ਜਾਇਦਾਦ ਵੀ ਕਾਫੀ ਆ ਡੇਰੇ ਦੀ, ਤੇ ਇਹ ਆਪਣੇ ਆਪ ਨੂੰ ਜਿੱਦਾਂ ਵੀ ਸਮਝਦਾ ਵੀ ਬਹੁਤ ਆ। ਇੱਕ ਬਾਹਰੋਂ ਦੂਰੋਂ ਇੱਕ ਕੋਈ ਮਾਨਸੇ ਵੱਲੋਂ ਵਾ ਸਾਧ ਵਾ, ਉਹ ਵੀ ਆਣ ਕੇ ਫਿਰ ਡੇਰੇ 'ਚ ਬੋਲ ਕੇ ਗਿਆ ਵੀ ਇਹ ਇਕੱਲਾ ਨੀਗਾ, ਅਸੀਂ ਇਹਦੇ ਨਾਲ ਆ ਹਨੇ, ਤੇ ਉਹਨਾਂ ਨੂੰ ਵੀ ਲੈ ਕੇ ਆਏ। ਫਿਰ ਹੋਰ ਵੀ ਆਪਣਾ ਕਾਫੀ ਜਿੱਦਾਂ ਇਲਾਕੇ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਕਰ ਰਿਹਾ। ਇੱਕ ਖੁਖਰੈਣ ਤੋਂ ਬਾਬਾ ਵਾ, ਉਹ ਬਹੁਤ ਇਹਦੀ ਸਪੋਰਟ ਕਰ ਰਿਹਾ। ਤੇ ਇਹ ਜਿੰਨੇ ਵੀ ਆ ਸਾਰੇ ਬਨਾਰਸੀ ਠੱਗ ਇਕੱਠੇ ਹੋਏ ਹੋਏ ਆ, ਤੇ ਜਿਹੜੇ ਸ਼ਰਧਾ ਵਾਲੇ ਲੋਕਾਂ ਵਾ ਉਹਨਾਂ ਨੂੰ ਤਾਂ ਬਹੁਤ ਇਹ ਤੰਗ ਕਰ ਰਹੇ ਜੀ ਉੱਥੇ ਡੇਰੇ ਜਾਣ ਆਉਣ ਤੋਂ ਵੀ। ਪ੍ਰਸ਼ਾਸਨ ਨੂੰ ਤਾਂ ਅਸੀਂ ਇਹੀ ਕਹਿ ਰਹੇ ਹਾਂ ਵੀ ਸਾਡੇ ਡੇਰੇ ਦੀਆਂ ਜਿਹੜੀ ਜਿੱਦਾਂ ਸ਼ੁਰੂ ਤੋਂ ਪਰੰਪਰਾ ਵਾ ਜੀ, ਜਿੱਦਾਂ ਉੱਥੇ ਰਹਿਣ ਸਹਿਣ ਸੀਗਾ ਸਾਧੂਆਂ ਦਾ, ਅਸੀਂ ਤਾਂ ਉਹ ਉਸੇ ਨੂੰ ਹੀ ਚਾਹੁੰਦੇ ਵੀ ਉਹੀ ਬਹਾਲ ਕੀਤੀ ਜਾਵੇ, ਹੈ ਨਾ। ਵੀ ਧਾਰਮਿਕ ਵਾ ਸਥਾਨ ਵਾ ਤੇ ਉਹਦੀ 'ਚ ਜਿਹੜੀ ਲੋਕਾਂ ਦੀ ਆਸਥਾ ਵਾ, ਉਹ ਉੱਥੋਂ ਦੇ ਜਿਹੜੇ ਰੀਤੀ ਰਿਵਾਜ ਵਾ ਉਹਨਾਂ ਦੇ ਨਾਲ ਹੀ ਆ। ਜੇ ਹੁਣ ਇਹ ਗੁੰਡਿਆਂ ਦੇ ਹੱਥ 'ਚ ਹੀ ਸਿਰਫ ਉੱਥੋਂ ਦਾ ਦੇਣਾ ਵਾ, ਹਨੇ, ਤੇ ਉਹਦੇ ਨਾਲ ਤਾਂ ਫਿਰ ਆਮ ਲੋਕਾਂ 'ਚ ਤਾਂ ਬਹੁਤ ਦਹਿਸ਼ਤ ਦਾ ਮਾਹੌਲ ਉੱਥੇ ਬਣਿਆ ਵਾ। ਤੇ ਨਾਲੇ ਇਹਨਾਂ ਨੇ, ਹਨਾ, ਜਦੋਂ ਮਹੰਤ ਬਣਦੇ ਆ ਉਦੋਂ ਇਹਨਾਂ ਨਾਲ ਕੰਟਰੈਕਟ ਕੀਤਾ ਜਾਂਦਾ ਵੀ ਇਹ ਉਦਾਸੀ ਧਰਮ ਵਿੱਚ ਹੀ ਰਹਿਣਗੇ, ਆਪਣੇ ਧਰਮ ਤੋਂ ਬਾਹਰ ਨਹੀਂ ਜਾਣਗੇ ਜਾਂ ਵਿਆਹ ਨਹੀਂ ਕਰਵਾਉਣਗੇ, ਹਨੇ। ਤੇ ਉਹ ਸਾਰੇ ਇਹਨੇ ਆਪਣੇ ਕੰਟਰੈਕਟ ਤੋੜ ਦਿੱਤੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਹੀ, ਅਸੀਂ ਰਿਟਨ ਵੀ ਇਹਦੀ ਕੰਪਲੇਂਟ ਕੀਤੀ ਸੀ ਵੀ ਇਹਨੂੰ ਇੱਥੋਂ ਗੱਦੀ ਤੋਂ ਹਟਾਇਆ ਜਾਵੇ ਤੇ ਇੱਥੋਂ ਬਾਅਦ ਵਿੱਚ ਵੀ ਸੰਗਤ ਆਪੇ ਹੋਰ ਕੋਈ ਮਹੰਤ, ਯੋਗ ਮਹੰਤ ਡੇਰੇ ਦੀ ਸੇਵਾ ਲਈ ਚੁਣ ਲੈਣਗੇ, ਹਨੇ। ਤੇ ਉਹਦੇ ਬਾਰੇ ਅਸੀਂ ਹਾਲੇ ਪ੍ਰਸ਼ਾਸਨ ਨੇ ਸਾਨੂੰ ਕੁਝ ਨਹੀਂ ਦੱਸਿਆ। ਤੇ ਦੂਸਰਾ ਜਿਹੜਾ ਇਹ ਗੈਰ ਕਾਨੂੰਨੀ ਨਜਾਇਜ਼ ਪਰਚੇ ਕਰਵਾ ਰਿਹਾ, ਇਹਨਾਂ ਨੂੰ ਰੱਦ ਕੀਤਾ ਜਾਵੇ। ਵੀ ਦੇਖੋ, ਇੰਡੀਆ 'ਚ ਕੋਈ ਵੀ ਮਸਲਾ ਹੁੰਦਾ, ਸਭ ਤੋਂ ਪਹਿਲਾਂ ਜੇ ਹੁਣ ਅਸੀਂ ਆਪਣੇ ਪਿੰਡ ਛੱਡ ਕੇ ਇੱਥੇ ਆਏ ਆ, ਪਿੰਡ ਸਾਡੇ ਤੋਂ ਉਹੀ ਆ ਜੀ, ਅਸੀਂ ਉਹਨਾਂ ਪਿੰਡਾਂ ਨਾਲ ਜੁੜੇ ਹੋਏ ਆ, ਹਨੇ। ਸਾਡਾ ਉੱਥੇ ਇੱਥੇ ਕੰਮ ਕਰਦੇ ਆ ਰਹਿੰਦੇ ਸੀ ਨੇ, ਪਰ ਸਾਡਾ ਧਿਆਨ ਤਾਂ ਉੱਥੇ ਹੀ ਰਹਿੰਦਾ ਜੀ। ਤੇ ਜੇ ਇਦਾਂ ਦੇ ਹੁਣ ਸਾਡੇ ਤੇ ਗਲਤ ਐਲੀਗੇਸ਼ਨ ਲਾ ਕੇ ਸਾਨੂੰ ਰੋਕਿਆ ਜਾਊਗਾ ਵੀ ਪਿੰਡਾਂ 'ਚੋਂ, ਇਹਦਾ ਮਤਲਬ ਵੀ ਉੱਥੋਂ ਦੀ ਗੌਰਮੈਂਟ ਸਾਡੇ ਨਾਲ ਬੇਇਨਸਾਫੀ ਕਰ ਰਹੀ ਹੈ ਜੀ। ਅਸੀਂ ਗੌਰਮੈਂਟ ਨੂੰ ਇਹ ਕਹਿ ਰਹੇ ਹਾਂ ਵੀ ਜੇ ਕੋਈ ਉਹਨੂੰ ਧਮਕੀਆਂ ਦਿੰਦਾ ਜਾਂ ਕੁਛ ਕਰਦਾ ਵਾ ਤੇ ਉਹਦੇ ਖਿਲਾਫ ਤੁਸੀਂ ਕਾਰਵਾਈ ਕਰੋ, ਤੇ ਜਿਹੜੇ ਇਹ ਨਜਾਇਜ਼ ਪਰਚੇ ਸਾਡੇ ਤੇ ਕਰ ਰਿਹਾ ਵਾ ਜਾਂ ਕਿਸੇ ਤੇ ਵੀ ਕਰ ਰਿਹਾ, ਉਹਨਾਂ ਦੀ ਤੁਸੀਂ ਪ੍ਰੋਪਰ ਇਨਕੁਆਇਰੀ ਕਰਕੇ ਤੇ ਜਿਹੜੇ ਜੇ ਗਲਤ ਵਾ ਤੇ ਇਹਨਾਂ ਨੂੰ ਰੱਦ ਕੀਤਾ ਜਾਵੇ, ਇਹ ਮੰਗ ਹੈ। ਤੇ ਅਸੀਂ ਜਾ ਕੇ ਹੁਣ ਜਿੱਦਾਂ ਅਸੀਂ ਕੋਈ ਵੀ ਇਲੀਗਲ ਐਕਟੀਵਿਟੀ ਨਾਲ ਨਹੀਂ, ਅਸੀਂ ਇਹਨੂੰ ਲੀਗਲੀ ਤਰੀਕੇ ਨਾਲ ਹੀ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਡੇਰੇ ਚੋਂ ਕੱਢਿਆ ਜਾਵੇ ਤੇ ਡੇਰੇ ਦੇ ਵਿੱਚ ਕੋਈ ਯੋਗ ਮਹੰਤ ਹੋਰ ਅਸੀਂ ਉੱਥੇ ਜੋ ਵੀ ਹੋਵੇ ਤਾਂ ਉਹਨਾਂ ਨੂੰ ਉੱਥੇ ਬਣਾਇਆ ਜਾਵੇ ਜੀ। ਤੇ ਡੇਰੇ ਦੀ ਜੋ ਵੀ ਪਰੰਪਰਾ ਵਾ ਤੇ ਉਹਨੂੰ ਇੱਕ ਇਹ ਹੈ ਨਾ ਮਹੰਤ ਜਿਹੜਾ ਮਹਾਤਮਾ ਮੁਨੀ ਆ, ਇਹ ਤੋਂ ਪਹਿਲਾਂ ਜਿਹੜੇ ਸੀਗੇ ਬਾਬੇ ਸੀ ਸ਼ਾਂਤੀ ਦਾਸ ਜੀ ਹੁਣੀ, ਤੇ ਉਹਨਾਂ ਨੇ ਆਪਣੇ ਇੱਥੇ ਜਦੋਂ ਡੇਰੇ ਦੀ ਨਾ ਵਸੀਅਤ ਬਣਾਈ ਸੀ ਤੇ ਉਹਨਾਂ ਨੇ ਉਹਨਾਂ ਤੋਂ ਪਹਿਲਾਂ ਜਿਹੜੀ ਜਿੰਨੀ ਵੀ ਜ਼ਮੀਨ ਜਾਇਦਾਦ ਸੀ ਡੇਰੇ ਦੀ, ਉਹ ਮਹੰਤ ਦੇ ਨਾਂ ਹੀ ਚੜ੍ਹਦੀ ਹੁੰਦੀ ਸੀ। ਤੇ ਉਹਨਾਂ ਨੇ ਇਹ ਵਸੀਅਤ ਬਣਾ ਕੇ ਤੇ ਡੇਰੇ ਦੇ ਨਾਂ ਕਰਾ ਦਿੱਤੀ ਸੀ ਜ਼ਮੀਨ ਜਾਇਦਾਦ। ਤੇ ਉਹ ਵਸੀਅਤ ਤੇ ਐਜ ਏ ਵਿਟਨੈਸ ਮੇਰੇ ਡੈਡੀ ਹੁਣਾਂ ਦੇ ਸਾਈਨ ਹੋਏ ਸੀ। ਮੇਰੇ ਡੈਡੀ ਨੰਬਰਦਾਰ ਉਸ ਪਿੰਡ ਦੇ ਆ ਤੇ ਉਹਨਾਂ ਨੇ ਆਹ ਵਸੀਅਤ ਆ ਜੀ ਉਹ। ਤੇ ਇਸ ਚੀਜ਼ ਦਾ ਕਰਕੇ ਵੀ ਇਹ ਸਾਡੇ ਨਾਲ ਥੋੜਾ ਜਿਹਾ ਜਿੱਦਾਂ ਵੀ ਖੌਰ ਖਾਂਦਾ ਵਾ ਵੀ ਇਹਨੇ ਸਾਡੇ ਸੁਣਨ ਚ ਆਇਆ ਸੀਗਾ ਵੀ ਇਹਨੇ ਕੋਈ ਉੱਥੇ ਹੈ ਨਾ, ਜਿੱਦਾਂ ਲੋਕੀ ਡਰਦੇ ਆਪਣਾ ਨਾਂ ਨਹੀਂ ਦੱਸਦੇ, ਇਹਨੇ ਕੁਝ ਪਟਵਾਰੀਆਂ ਨਾਲ ਜਾਂ ਹੋਰ ਕਿਸੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਗੱਲਬਾਤ ਕੀਤੀ ਸੀ ਵੀ ਇਹ ਜ਼ਮੀਨ ਜਾਇਦਾਦ ਮੇਰੇ ਨਾਂ ਚੜਾਈ ਜਾਵੇ। ਤੇ ਉਹ ਕਹਿੰਦੇ ਅਸੀਂ ਕਿਹਾ ਵੀ ਇਹ ਗੈਰ ਕਾਨੂੰਨੀ ਆ, ਵੀ ਅਸੀਂ ਇਹਦੇ ਵਿੱਚ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦੇ। ਤੇ ਉਦੋਂ ਕਹਿੰਦਾ ਵੀ ਤੁਸੀਂ ਮੈਨੂੰ ਦੱਸੋ, ਮੈਂ ਤਾਂ ਤੁਹਾਡੇ ਕੋਲ ਵੱਡੇ ਤੋਂ ਵੱਡੇ ਕਿਸੇ ਅਫਸਰ ਦੀ ਵੀ ਸਿਫਾਰਿਸ਼ ਪਵਾ ਦੇਣਾ। ਤੇ ਉਹਨਾਂ ਨੇ ਬੰਦਿਆਂ ਨੇ ਕਿਹਾ, ਕਹਿੰਦੇ ਵੀ ਬਾਬਾ ਜੀ ਵੀ ਇਹ ਅਸੀਂ ਕੰਮ ਨਹੀਂ ਕਰ ਸਕਦੇ, ਵੀ ਇਹ ਸਾਡੇ ਵੱਸ ਦੀ ਗੱਲ ਨਹੀਂ ਗੀ। ਇਦਾਂ ਦੇ ਜੀ ਜੋ ਵੀ ਪੁੱਠੇ ਸਿੱਧੇ ਸਾਰੇ ਕਰਵਾਉਂਦਾ। ਦੂਸਰੀ ਗੱਲ ਹੈ, ਇਹ ਹੈ ਨਾ, ਪਹਿਲਾਂ ਤਾਂ ਇਲਾਕੇ ਦੇ ਵਿੱਚ ਜਿਹੜੇ ਚੰਗੇ ਚੰਗੇ ਘਰਾਂ ਦੇ ਮੁੰਡੇ ਆ, ਉਹਨਾਂ ਨੂੰ ਆਪਣੇ ਨਾਲ ਜਿੱਦਾਂ ਵੀ ਹੁਣ ਮੈਨੂੰ ਸੁਣਨ 'ਚ ਜਿੱਦਾਂ ਇਨਫੋਰਮੇਸ਼ਨ ਮਿਲਦੀ ਹੈ ਜੀ, ਉਹਨਾਂ ਨੂੰ ਪਹਿਲਾਂ ਵੀ ਗੱਲਾਂ ਬਾਤਾਂ 'ਚ ਲੈ ਕੇ ਆਪਣੇ ਨਾਲ ਰਲਾਉਂਦਾ ਸੀਗਾ। ਫਿਰ ਹੌਲੀ ਹੌਲੀ ਉਹਨਾਂ ਦੇ ਫਰੈਂਡ ਸਰਕਲ 'ਚ ਉਹਨਾਂ ਨੂੰ ਨਸ਼ਿਆਂ 'ਤੇ ਲਾਉਣਾ ਜੀ। ਨਸ਼ਿਆਂ 'ਤੇ ਜਦੋਂ ਉਹ ਆਦੀ ਹੋ ਜਾਂਦੇ ਆ, ਫਿਰ ਇਹਦੇ ਹੀ ਫਰੈਂਡ ਸਰਕਲ ਦੇ ਵਿੱਚ ਕੋਈ ਬੰਦਾ ਵਾ ਉੱਥੇ ਕਪੂਰਥਲੇ, ਉਹਨੇ ਨਸ਼ਾ ਛਡਾਊ ਸੈਂਟਰ ਖੋਲ੍ਹਿਆ ਹੋਇਆ ਜੀ, ਤੇ ਉੱਥੇ ਫਿਰ ਉਹਨਾਂ ਬੱਚਿਆਂ ਨੂੰ ਜਮ੍ਹਾਂ ਕਰਾਉਂਦੇ ਆ ਜੀ ਨਸ਼ੇ ਛਡਾਉਣ ਲਈ, ਤੇ ਉਹ ਫਿਰ ਘਰਦਿਆਂ ਨੂੰ ਪੈਸੇ ਦੇਣੇ ਪੈਂਦੇ ਉੱਥੇ ਰੱਖਣ ਨੂੰ। ਤੇ ਉਹ ਬੰਦੇ ਦੇ ਨਾਲ ਜਿਹੜੇ ਹੋਰ ਪਾਲੇ ਹੋਏ ਆ, ਜਿੱਦਾਂ ਉਹ ਗੁੰਡੇ ਆ ਜੀ, ਉਹ ਫਿਰ ਇਹਨੂੰ ਦਿੰਦੇ ਆ ਜੀ ਐਜ ਏ ਬਾਡੀਗਾਰਡ, ਇਹਦੇ ਮਹੰਤ ਦੇ ਕੰਮ ਕਰਦੇ ਆ। ਇੱਦਾਂ ਇਹਨਾਂ ਨੇ ਨਾ ਜੀ ਕਾਫੀ ਵੱਡਾ ਸਰਕਲ ਜਿਹਾ ਆਪਣਾ ਬਣਾਇਆ ਹੋਇਆ ਵਾ ਵੀ ਜੋ ਇਲਾਕੇ ਦੇ ਸਾਰੇ ਗੁੰਡੇ ਇਕੱਠੇ ਕੀਤੇ ਹੋਏ ਆ ਇਹਨੇ ਮਹੰਤ ਨੇ। ਤੇ ਬਹੁਤ ਕੁਛ ਉੱਥੇ ਜਿਹੜੀਆਂ ਐਕਟੀਵਿਟੀਜ਼ ਆ ਗਲਤ ਹੋ ਰਹੀਆਂ ਵਾ ਡੇਰੇ ਦੇ ਵਿੱਚ। ਲੋਕੀ ਡਰਦੇ ਨਹੀਂ ਸੀ ਬੋਲਦੇ। ਹੁਣ ਜਦੋਂ ਦਾ ਸਾਡਾ WhatsApp group ਬਣਿਆ ਵਾ, ਉਦੋਂ ਬਾਅਦ ਵਿੱਚ ਮੈਨੂੰ ਕਾਫੀ ਕਾਲਾਂ ਆਉਂਦੀਆਂ ਇੰਡੀਆ ਤੋਂ, ਜਿਹੜੇ ਲੋਕੀ ਉੱਥੋਂ ਜੋ ਕੁਛ ਵੀ ਹੋ ਰਿਹਾ ਉਹਦੇ ਬਾਰੇ ਦੱਸਦੇ ਆ ਜੀ। ਇੱਥੇ ਆਦ ਅਸੀਂ ਜਿਹੜੇ ਸਾਡੇ ਲਾਗੇ ਲਾਗੇ ਦੇ ਪਿੰਡਾਂ ਦੇ ਕਾਫੀ ਸੰਗਤ ਦੇ ਨਾਲ ਅਸੀਂ ਗੱਲਬਾਤ ਹੋਈ ਸੀ, ਜਦੋਂ ਅਸੀਂ ਗਰੁੱਪ ਵੀ ਬਣਾਇਆ, ਉਹਦੇ ਵਿੱਚ ਵੀ ਇਕੱਲੇ ਇੱਥੇ ਆਪਣੇ ਲੋਅਰ ਮੇਨਲੈਂਡ ਦੇ ਨਹੀਂ, ਅਮਰੀਕਾ ਦੇ ਵਿੱਚੋਂ, ਯੂਰਪ ਦੇ ਵਿੱਚੋਂ ਬਹੁਤ ਸੰਗਤ ਸਾਡੇ ਨਾਲ ਜੁੜੀ ਹੋਈ ਹੈ ਗਰੁੱਪ ਦੇ ਵਿੱਚ ਵੀ, ਹਨੇ, ਅਰਬ ਕੰਟਰੀਆਂ ਤੋਂ ਵੀ। ਉਹ ਸਾਰੇ ਹੀ ਇਹਨੂੰ ਹਟਾਉਣਾ ਚਾਹੁੰਦੇ ਆ। ਤੇ ਜਿੰਨੇ ਵੀ ਸਾਡੇ ਨਾਲ ਗੱਲਬਾਤ ਕਰਦੇ ਆ, ਹਨੇ, ਕਈ ਲੋਕ ਵਾ ਜਿਹੜੇ ਗਰੁੱਪ ਦੇ ਵਿੱਚ ਨਹੀਂ ਬੋਲਦੇ, ਉਹਨਾਂ ਨੂੰ ਪਤਾ ਵਾ ਵੀ ਇਹ ਫਿਰ ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੇ। ਤੇ ਪਰ ਇੱਦਾਂ ਵਾ ਵੀ ਸਾਨੂੰ ਐਡਵਾਈਜ਼ ਵੀ ਕਰ ਰਹੇ ਆ ਵੀ ਸਾਨੂੰ ਕਿੱਦਾਂ ਕਿੱਦਾਂ ਗਾਂਹ ਕਰਨਾ ਚਾਹੀਦਾ ਹੈ। ਤੇ ਇਸ ਚੀਜ਼ ਦੇ ਵਿੱਚ ਵੀ ਸੰਗਤ ਇਲਾਕੇ ਉੱਥੋਂ ਵੀ ਬਹੁਤ ਪਿੰਡਾਂ ਦੀ ਸੰਗਤ ਹੈ ਜੀ ਨਾਲ ਜੁੜੀ ਹੋਈ ਆ, ਜਿਹੜੇ ਲਾਗੇ ਲਾਗੇ 10-12 ਪਿੰਡਾਂ ਦੇ ਲੋਕ ਆ, ਉਹ ਸਾਰੇ ਵੀ ਇਹਨੂੰ ਹਟਾਉਣਾ ਚਾਹੁੰਦੇ ਆ ਜੀ।